ਸ਼੍ਰੀ ਰਾਹੁਲ ਗਾਂਧੀ ਜੀ, ਜਿਨ੍ਹਾਂ ਨੂੰ ਮੈਂ ਦਿੱਲੀ 'ਚ ਮਿਲਿਆ, ਸ਼੍ਰੀ ਕੇ ਸੀ ਵੇਣੂਗੋਪਾਲ ਜੀ, ਮੈਂ ਮਤਲਬ ਦਿਲ ਦੀਆਂ ਗਹਿਰਾਈਆਂ ਤੋਂ, ਉਹ ਇੱਥੇ ਨਹੀਂ ਗੇ ਪਰ ਸਾਰੀ ਲੀਡਰਸ਼ਿਪ, ਗਿੱਲ ਸਾਹਿਬ, ਇਹਨਾਂ ਨੇ ਮਿਲਾਇਆ। ਰਾਜਾ ਵੜਿੰਗ ਜੀ ਨੇ ਮੈਨੂੰ ਉੱਥੇ, ਪ੍ਰਤਾਪ ਜੀ, ਸਾਰੇ ਹੀ, ਚਲੋ ਇੰਨੀ ਹੰਬਲਨੈਸ, ਇੰਨੀ ਉਹਨਾਂ ਮਤਲਬ ਵਾਈਬਸ ਮੈਨੂੰ ਵਧੀਆ ਆਈਆਂ ਉਹਨਾਂ ਦੀਆਂ, ਮਿਲਣ ਦਾ ਤਰੀਕਾ ਇੰਨਾ ਵਧੀਆ ਕਿ ਮੈਂ ਤਾਂ ਪਹਿਲੀ ਵਾਰੀ ਗਿਆ ਸੀ। ਆਮ ਮੈਂ ਵਰਕਰ ਹਾਂ ਪਾਰਟੀ, ਕਿਉਂਕਿ ਮੈਂ ਮੰਤਰੀ ਵੀ ਰਿਹਾ, ਬੇਸ਼ੱਕ ਮੈਂ ਵਰਕਰ ਵਾਂਗੂ ਕੰਮ ਕੀਤਾ। ਮੈਂ ਇਸ ਗੱਲ ਤੋਂ ਹੈਰਾਨ ਰਹਿ ਗਿਆ, ਮੈਂ ਕਦੀ ਕਿਸੇ ਏਡੇ ਵੱਡੇ ਲੀਡਰਾਂ ਦਾ ਇਸ ਤਰ੍ਹਾਂ ਦਾ ਰਵੱਈਆ ਨਹੀਂ ਵੇਖਿਆ ਜਿੰਨਾ ਉਹਨਾਂ ਨੇ ਇੰਨਾ ਪੋਜ਼ਿਟਿਵ ਉਹਨਾਂ ਦਾ ਐਟੀਟਿਊਡ ਸੀਗਾ, ਇੰਨੇ ਵਧੀਆ ਤਰੀਕੇ ਨਾਲ ਬੈਠ ਕੇ ਗੱਲਬਾਤ ਕੀਤੀ। ਇਸੇ ਤਰ੍ਹਾਂ ਸ਼੍ਰੀ ਕੇ ਸੀ ਵੇਣੂਗੋਪਾਲ ਜੀ ਨੇ, ਸ਼੍ਰੀ ਭੂਪੇਸ਼ ਬਘੇਲ ਜੀ, ਪੂਰਵ ਸੀਐਮ ਛੱਤੀਸਗੜ੍ਹ, ਇਹਨਾਂ ਨਾਲ ਬਹੁਤ ਲੰਬੀ ਸਾਡੀ ਗੱਲ ਹੋਈ ਰਾਜਾ ਜੀ ਦੇ ਉੱਥੇ ਘਰ ਦਿੱਲੀ 'ਚ ਇਹਨਾਂ ਨੇ ਮੁਲਾਕਾਤ ਤੈਅ ਕੀਤੀ। ਮਤਲਬ ਮੈਂ ਉਦੋਂ ਤੇ ਹਾਲੇ ਗੱਲਬਾਤ ਕਰਨ ਗਿਆ ਸੀ, ਪਰ ਮੈਂ ਉਸ ਤੋਂ ਬਾਅਦ ਕੋਈ ਮੇਰੇ ਕੋਲ ਕਿੰਤੂ ਪਰੰਤੂ ਕੋਈ ਸ਼ਬਦ ਹੈ ਹੀ ਨਹੀਂ ਸੀ ਕਹਿਣ ਵਾਲਾ ਕਿ ਮੈਂ ਹਾਲੇ ਕਿ ਰਾਜਾ ਜੀ ਨੇ ਵੀ ਗੱਲ ਕੀਤੀ ਵੀ ਕੋਈ ਗੱਲ ਕਰ ਲਓ, ਕੋਈ ਕਰਨੀ। ਮੈਂ ਕਿਹਾ ਜਿਸ ਤਰ੍ਹਾਂ ਇਹ ਮਿਲੇ ਆ, ਜੋ ਪੋਜ਼ਿਟਿਵ ਵਾਈਬਸ ਮੈਨੂੰ ਆਈਆਂ, ਮੇਰੀ ਮੇਰਾ ਖਿਆਲ ਗੱਲ ਕਰਨ ਦੀ ਕੋਈ ਐਡੀ ਲੰਬੀ ਚੌੜੀ ਜ਼ਰੂਰਤ ਹੈ ਹੀ ਨਹੀਂ। ਬਾਕੀ ਅਸੀਂ ਫਾਰਮਲ ਗੱਲਾਂ ਬਹੁਤ ਸਾਰੀਆਂ ਕੀਤੀਆਂ। ਮੈਂ ਲੀਡਰਸ਼ਿਪ ਦਾ, ਸਾਰੀ ਪੰਜਾਬ ਦੀ, ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ, ਰਾਜਾ ਵੜਿੰਗ ਜੀ, ਸਾਰੇ ਬੈਠੇ ਆ, ਸਿੰਗਲਾ ਜੀ ਬੈਠੇ ਆ, ਔਜਲਾ ਸਾਹਿਬ ਸਾਡੇ ਭਰਾ, ਸੋਨੀ ਸਾਹਿਬ ਬੈਠੇ ਆ, ਜਿੰਨੇ ਵੀ ਲੀਡਰਸ਼ਿਪ ਹੈ, ਨਾਵਾਂ ਦੀ ਤਫਸੀਲ 'ਚ ਨਾ ਜਾਵਾਂ, ਸਭ ਦਾ, ਸਾਰੀ ਕਾਂਗਰਸ ਕਮੇਟੀ, ਸਾਰੇ ਐਮਐਲਏ ਸਾਹਿਬਾਨ, ਪੂਰਵ ਮੰਤਰੀ, ਐਮਐਲਏ, ਅਸੀਂ ਕੁਲੀਗ ਹੀ ਰਹੇ ਹਾਂ, ਬੜੇ ਯਾਰਾਂ ਦੋਸਤਾਂ ਵਾਂਗੂ ਚੰਗੇ ਮਾਹੌਲ 'ਚ ਰਹੇ ਹਾਂ। ਬੇਸ਼ੱਕ ਮੈਂ ਦੂਸਰੀ ਪਾਰਟੀ 'ਚ ਸੀ, ਪਰ ਮੈਨੂੰ ਪਤਾ ਵਾ, ਚੀਮਾ ਸਾਹਿਬ ਤੁਸੀਂ ਦੱਸ ਸਕਦੇ ਸਾਰੇ, ਗਿੱਲ ਸਾਹਿਬ ਬੈਠੇ ਆ, ਤੇ ਮੈਨੂੰ ਕਦੀ ਲੱਗਾ ਨਹੀਂ ਸੀ ਅਸੀਂ ਕਿਤੇ ਹੋਰ ਪਾਰਟੀ ਦੇ ਵਿੱਚ ਵਿਚਰ ਰਹੇ। ਜਦੋਂ ਅਸੀਂ ਮਿਲਦੇ ਸੀ ਭਰਾਵਾਂ ਵਾਂਗੂ, ਯਾਰਾਂ ਦੋਸਤਾਂ ਵਾਂਗੂ ਮਿਲਦੇ ਸੀ, ਤੇ ਮੈਨੂੰ ਇਹਨਾਂ ਨੂੰ ਵੀ ਕਦੀ ਫੀਲ ਨਹੀਂ ਹੋਇਆ ਕਿ ਕਿਸੇ ਹੋਰ ਸਰਕਾਰ ਦੇ ਕੋਲ ਜਾ ਰਹੇ ਕੰਮ ਵਾਸਤੇ। ਇਸ ਕਰਕੇ ਮੈਨੂੰ ਕਦੀ ਇਹ ਔਡ ਨਹੀਂ ਫੀਲ ਹੋਇਆ। ਮੈਂ ਸਭ ਤੋਂ ਸਾਰੀ ਲੀਡਰਸ਼ਿਪ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਬਾਕੀ ਤਾਂ ਤੁਸੀਂ ਸਵਾਲ ਹੀ ਕਰੋਗੇ। ਅੱਜ ਦੀ ਦਿਨ ਤੇ ਮੈਂ ਧੰਨਵਾਦ ਕਰਦਾ, ਜੋ ਜੋ ਪਾਰਟੀ ਦੀ ਜੋ ਨੀਤੀਆਂ ਆਉਣਗੀਆਂ, ਜੋ ਮੈਂ ਸਮਝੂੰਗਾ, ਜਿਸ ਤਰ੍ਹਾਂ ਦਾ ਵੀ ਕੰਮ ਦੇਣਗੇ, ਕਿਉਂਕਿ ਮੈਂ ਵਰਕਰ ਰਿਹਾ। ਮੈਂ ਤਕਰੀਬਨ ਸੰਗਠਨ 'ਚ ਤੇ ਪਾਰਟੀ ਦੇ ਵਿੱਚ ਤੇ ਸਰਕਾਰ ਦੇ ਵਿੱਚ ਦਸ ਸਾਲ ਸਰਕਾਰ 'ਚ, ਬਾਕੀ ਤਕਰੀਬਨ ਪੈਂਤੀ ਸਾਲ ਮੈਂ ਕੰਮ ਕੀਤਾ ਤੇ ਅਣਥੱਕ ਅਠਾਰਾਂ ਅਠਾਰਾਂ ਘੰਟੇ ਕੰਮ ਕੀਤਾ। ਮੈਨੂੰ ਕੰਮ ਜਿਹੜਾ ਵਾ ਨਾ, ਉਹ ਹੀ ਮੇਰੀ ਸਮਝ ਲਓ ਐਨਰਜੀ ਵੀ ਹੈ। ਜਿਸ ਤਰ੍ਹਾਂ ਮੈਂ ਤਾਂ ਸਟਕ ਹੋ ਇੱਕ ਸਾਲ ਤੋਂ ਇੱਕ ਸਾਲ ਤੋਂ ਮੈਂ ਕਿਸੇ ਪਾਰਟੀ 'ਚ ਨਹੀਂ ਹਾਂ, ਮੈਂ ਰਿਜ਼ਾਈਨ ਕਰਤਾ ਸੀ ਸ਼੍ਰੋਮਣੀ ਅਕਾਲੀ ਦਲ ਤੋਂ ਤਕਰੀਬਨ ਸਾਲ ਪਹਿਲਾਂ।
ਤੇ ਮੈਂ ਐਂ ਲੱਗਦਾ ਜਿੱਦਾਂ ਮੇਰੀ ਮਤਲਬ ਮੈਂ ਵੀਕ ਹੋ ਰਿਹਾ, ਮੇਰੀ ਐਨਰਜੀ ਜਿਹੜਾ ਵਾ ਉਹ ਲੋਕਾਂ ਦੀ ਸੇਵਾ ਦੇ ਕੰਮ ਆ। ਮੈਨੂੰ ਇਸ ਕਰਕੇ ਇਹ ਅੱਜ ਫੇਰ ਇੱਕ ਹੋਰ ਬਹੁਤ ਵੱਡੀ ਐਨਰਜੀ ਫੀਲ ਹੋਈ ਹੈ ਕਿ ਮੈਨੂੰ ਪਾਰਟੀ ਨੇ ਬਹੁਤ ਸਤਿਕਾਰ ਦੇ ਕੇ, ਸਾਰੀ ਲੀਡਰਸ਼ਿਪ ਨੇ ਬਹੁਤ ਇੱਜ਼ਤ ਦੇ ਨਾਲ, ਬਹੁਤ ਮਾਣ ਦੇ ਨਾਲ, ਬੜੇ ਪਿਆਰ ਦੇ ਨਾਲ, ਕਿਉਂਕਿ ਮੈਂ ਜੁਆਇਨ ਕਰਨ ਤੋਂ ਪਹਿਲਾਂ ਵੀ ਪੰਜਾਬ ਦੀ ਸਾਰੀ ਲੀਡਰਸ਼ਿਪ ਨਾਲ, ਭਾਵੇਂ ਸੁੱਖੀ ਰੰਧਾਵਾ ਜੀ ਸੀ, ਸਰਕਾਰੀਆ ਸਾਹਿਬ ਆ, ਭਾਵੇਂ ਤ੍ਰਿਪਤ ਜੀ ਸੀਗੇ, ਪ੍ਰਤਾਪ ਜੀ ਬਾਜਵਾ ਜੀ, ਸਾਰੇ ਸਾਡੇ ਵੱਡੇ ਭਰਾ ਵਾ, ਸੋਨੀ ਸਾਹਿਬ, ਕੋਈ ਨਹੀਂ ਐਸਾ, ਔਜਲਾ ਸਾਹਿਬ, ਸਭ ਨੇ ਮੈਂ ਗੱਲ ਕੀਤੀ ਤੇ ਕਿਸੇ ਨੇ ਵੀ ਇਹ ਨਹੀਂ ਆਖਿਆ, ਉਹਨਾਂ ਨੇ ਸਾਰਿਆਂ ਨੇ ਵਾਰਮ welcome ਕੀਤਾ, ਦਿਲੋਂ ਕਿਹਾ ਵੀ ਆਪਾਂ ਇਕੱਠੇ ਹੋਈਏ, ਆਓ। ਮੈਂ ਸਭ ਦਾ ਬਹੁਤ ਬਹੁਤ ਧੰਨਵਾਦ।
ਤੁਸੀਂ ਸਵਾਲ ਕਰੋ, ਫਿਰ ਮੈਂ ਜੀ ਬੁਲਾਉਣਾ ਤੁਹਾਨੂੰ।
ਸਵਾਲ ਕਰ ਲਓ, ਦੱਸੋ।
ਇੱਕ ਸਵਾਲ ਕਰ ਲਓ ਫਿਰ।
ਦੇਖੋ, ਮੇਰੀ ਵਿਚਾਰਧਾਰਾ ਸ਼ੁਰੂ ਤੋਂ, ਮੈਂ ਕਿਸੇ ਪਾਰਟੀ 'ਚ ਰਿਹਾ, ਮੈਂ ਸੈਕੂਲਰਿਜ਼ਮ ਦਾ ਹਾਮੀ ਰਿਹਾ। ਮੈਂ ਚੌਵੀ ਸਾਲ ਦੀ ਉਮਰ ਤੱਕ ਪਿੰਡ ਦੇ ਵਿੱਚ ਬਤੀਤ ਕੀਤੀ ਆਪਣੀ। ਸਾਡਾ ਛੋਟਾ ਜਿਹਾ ਪਿੰਡ ਸੰਘੇ ਤਰਨਤਾਰਨ ਦੇ ਲਾਗੇ, ਜ਼ਿਮੀਂਦਾਰਾ ਵੀ ਕੀਤਾ। ਮੇਰੇ ਫਾਦਰ ਟੀਚਰ ਸੀ, ਅੱਤਵਾਦ ਤੇ ਗੋਲੀ ਨਾਲ ਉਹ ਸ਼ਹੀਦ ਹੋਏ।
ਦਸ ਮਿੰਟ
ਤੇ ਮੈਂ ਤੁਹਾਨੂੰ ਦੱਸਿਆ ਕਿ ਮੈਂ ਸਾਡੇ ਸੀ ਯਾਰ ਦੋਸਤ ਵੀ ਸੀ ਸਾਰੇ, ਹਰ ਵਰਗ, ਹਰ ਕਮਿਊਨਿਟੀ ਦੇ ਸੀਗੇ।
ਦਸ ਮਿੰਟ।
ਸਾਨੂੰ ਕਦੀ ਫੀਲ ਨਹੀਂ ਸੀ ਹੋਇਆ ਕੌਣ ਹਿੰਦੂ ਆ, ਕੌਣ ਸਿੱਖ ਹੈ, ਕੌਣ ਬੀਸੀ ਹੈ, ਕੌਣ ਐਸਸੀ ਹੈ। ਤੇ ਮੈਂ ਜੇ ਇਸੇ ਕਰਕੇ ਮੈਂ ਪਹਿਲਾਂ ਦੱਸਿਆ ਵੀ ਜਦੋਂ ਮੈਂ ਸਰਕਾਰ 'ਚ ਵੀ ਸੀ ਨਾ, ਉਸ ਵੇਲੇ ਵੀ ਅੱਜ ਤੱਕ ਪੂਰੇ ਪੰਜਾਬ 'ਚ ਮੈਂ ਦਾਅਵਾ ਕਰ ਰਿਹਾ ਪ੍ਰੈਸ ਦੇ ਸਾਹਮਣੇ, ਕੋਈ ਇੱਕ ਬੰਦਾ, ਵਰਕਰ, ਲੀਡਰ ਇਹ ਕਹਿ ਦੇ ਕਿ ਮੇਰੇ ਆਫਿਸ ਜਾਂ ਮੇਰੇ ਇੱਥੇ ਸਰਕਾਰੀ ਆਫਿਸ ਜਾਂ ਅੰਮ੍ਰਿਤਸਰ ਕੋਈ ਆਇਆ ਤਾਂ ਮੈਂ ਉਹਨੂੰ ਪੁੱਛਿਆ ਵੀ ਪਹਿਲਾਂ ਪਾਰਟੀ ਦੱਸ ਤੇ ਫੇਰ ਕੰਮ ਕਰੂੰ। ਇੱਕ ਦੇਖੋ, ਇਹ ਕੋਈ ਚੈਲੰਜ ਛੋਟਾ ਨਹੀਂ ਕਰਦਾ, ਸਭ ਕਰਦੇ ਆ, ਇਹ ਫਲਾਨੀ ਪਾਰਟੀ ਦਾ ਫਲਾਨੀ, ਇੱਕ ਵੀ ਨਹੀਂ ਕਹਿ ਸਕਦਾ ਕਿ ਮੈਂ ਕਿਸੇ ਨੂੰ ਪੁੱਛਿਆ ਤੇਰੀ ਪਹਿਲਾਂ ਪਾਰਟੀ ਦੱਸ ਫੇਰ ਕੰਮ ਕਰੂੰਗਾ। ਮੈਂ ਪਾਰਟੀਆਂ ਤੋਂ ਉੱਪਰ, ਜਾਤ ਧਰਮ ਤੋਂ ਉੱਪਰ ਉੱਠ ਕੇ ਕੰਮ ਕੀਤਾ, ਇਹੀ ਮੇਰਾ ਤਰੀਕਾ। ਤੇ ਮੈਨੂੰ ਲੱਗਾ ਵੀ ਇਸ ਤੋਂ ਬਾਅਦ ਜਦੋਂ ਮੈਂ ਸਾਰਾ ਇਹ ਦੁਬਾਰਾ ਇਹ ਹੁਣ ਕਾਂਗਰਸ ਜੁਆਇਨ ਕਰ ਰਿਹਾ, ਕਿਉਂਕਿ ਬੀਜੇਪੀ ਨੇ ਤਾਂ ਮੈਨੂੰ ਪਾਰਟੀ ਚੋਂ ਕੱਢਿਆ ਸੀ, ਉਹ ਵੀ ਕਿਸਾਨਾਂ ਦੇ ਨਾਲ, ਪੰਜਾਬ ਦੇ ਕਿਸਾਨਾਂ ਦੇ ਨਾਲ ਜੋ ਧੱਕਾ ਹੋ ਰਿਹਾ ਸੀ ਜਾਂ ਜੋ ਉਹਨਾਂ ਦੇ ਉੱਤੇ ਥੋਪੇ ਜਾ ਰਹੇ ਸੀ ਉਹ ਕ੍ਰਿਸ਼ੀ ਕਾਨੂੰਨ, ਮੈਂ ਅਸਲੀਅਤ ਦੱਸੀ ਸੀ ਪਾਰਟੀ ਨੂੰ ਕਿ ਤੁਹਾਨੂੰ ਪਾਰਟੀ ਦੇ ਲੀਡਰ ਜਿਹੜੇ ਗੁੰਮਰਾਹ ਕਰ ਰਹੇ ਵੀ ਬਹੁਤ ਸਾਰੇ ਸਾਡੇ ਨਾਲ ਆ ਰਹੇ ਆ, ਬਹੁਤ ਐਕਸੈਪਟ ਕਰ ਰਹੇ ਆ, ਬੜਾ ਹੁਲਾਰਾ ਵਾ, ਇਹ ਝੂਠ ਬੋਲ ਰਿਹਾ। ਦਿੱਲੀ ਵੀ ਗਿਆ ਮੈਂ। ਫਿਰ ਜਦੋਂ ਕਿਤੇ ਮੇਰੀ ਸੁਣਵਾਈ ਨਹੀਂ ਹੋਈ ਤੇ ਫਿਰ ਮੈਂ ਉੱਠ ਕੇ, ਸਾਰੀ ਮੀਡੀਆ ਨੂੰ ਪਤਾ ਹੋਊਗਾ, ਫਿਰ ਮੈਂ ਵੋਕਲ ਹੋਇਆ ਪਾਰਟੀ ਦੀ ਇਸ ਤਰ੍ਹਾਂ ਦੀ ਮੀਟਿੰਗ 'ਚ ਵੀ ਇਹ ਠੀਕ ਨਹੀਂ ਗਾ, ਪੰਜਾਬ ਨਾਲ ਖੜੇ ਹੋਣਾ ਚਾਹੀਦਾ ਸਾਨੂੰ। ਅਸੀਂ ਪੰਜਾਬੀ ਹਾਂ, ਅਸੀਂ ਕਿਸਾਨ ਹਾਂ, ਕੋਈ ਵੀ ਵਰਗ ਉਹਨਾਂ ਬਿੱਲਾਂ ਦੇ ਹੱਕ 'ਚ ਨਹੀਂ ਗਾ। ਇੱਕ ਪਾਸੇ ਸਿਰਫ ਬੀਜੇਪੀ ਆ, ਬਾਕੀ ਸਾਰੇ ਇੱਕ ਪਾਸੇ, ਵਪਾਰੀ, ਕਿਸਾਨ, ਪਾਰਟੀਆਂ ਸਾਰੀਆਂ। ਤੇ ਉਹਨਾਂ ਨੇ ਇਹ ਗੱਲ ਮੈਨੂੰ ਉਹਨਾਂ ਨੂੰ ਚੰਗੀ ਨਹੀਂ ਲੱਗੀ, ਮੈਨੂੰ ਪਾਰਟੀ ਚੋਂ ਕੱਢਤਾ ਉਹਨਾਂ ਛੇ। ਫਿਰ ਮੈਂ ਛੇ ਮਹੀਨੇ ਤਕਰੀਬਨ ਕਿਸੇ ਬਗੈਰ ਪਾਰਟੀ ਤੋਂ ਰਿਹਾ।
ਫਿਰ ਚਲੋ ਸੰਪਰਕ ਹੋਇਆ, ਮੈਂ ਬਾਦਲ ਸਾਹਿਬ ਦੀ ਸੋਚ ਵੇਖੀ ਸੀ ਚਲੋ, ਪਰ ਉਸ ਤੋਂ ਬਾਅਦ ਮੈਂ ਜਦੋਂ ਅਕਾਲੀ ਦਲ 'ਚ ਚਲੇ ਗਿਆ ਸਾਰੇ ਇਸ ਤਰ੍ਹਾਂ ਵੀ ਚਲੋ, ਫਿਰ ਉਹ ਫੈਮਿਲੀ ਨੂੰ ਥੋੜਾ ਜਿਹਾ ਔੜ ਲੱਗਦਾ ਹੁੰਦਾ ਵੀ ਦੂਸਰੇ ਇੱਕਦਮ ਦੂਸਰੀ ਪਾਰਟੀ ਇਕੱਠੇ ਰਹੇ ਆ, ਕੈਬਨਿਟ 'ਚ ਇਕੱਠੇ ਬੀਜੇਪੀ ਅਕਾਲੀ ਰਹੇ ਆ। ਪਰ ਉੱਥੇ ਵੀ ਜਦੋਂ ਕੈਬ- ਅਸੀਂ ਕੋਰ ਕਮੇਟੀ ਦੀਆਂ, ਕਿਉਂਕਿ ਸਾਰੀਆਂ ਹਾਈ ਪਾਵਰ ਕਮੇਟੀਆਂ ਪਾਰਟੀ ਜਿਹੜੀਆਂ ਹੁੰਦੀਆਂ ਉਹਨਾਂ 'ਚ ਮੈਂ ਸੀਗਾ, ਪਰ ਮੈਂਬਰਾਂ ਦਾ ਕੁਛ ਸੁਖਬੀਰ ਨਹੀਂ ਮੈਂ ਕਹਿ ਸਕਦਾ, ਪਰ ਮੈਂ ਇਹ ਜਿਹੜੇ ਮੈਂਬਰ ਸੀਗੇ ਅਕਾਲੀ ਦਲ ਦੇ ਕੋਰ ਕਮੇਟੀ ਦੇ, ਉਹਨਾਂ ਦੇ ਵਿਚਾਰਾਂ ਦਾ ਮਤਭੇਦ ਤੇ ਮੈਨੂੰ ਇਹ ਲੱਗਦਾ ਕਿ ਮੈਂ ਜ਼ਬਰਦਸਤੀ ਬੈਠਾ ਉਹ ਜਿਹੜੇ, ਪਰ ਜਿੰਨਾ ਚਿਰ ਮੈਂ ਰਿਹਾ ਪਾਰਲੀਮੈਂਟ ਵਿੱਚ ਦੇਖੋ ਬੀਜੇਪੀ ਅਕਾਲੀ ਇਕੱਠੇ ਨਹੀਂ ਕਦੇ ਜਿੱਤ ਸਕੇ, ਪਰ ਪਾਰਟੀ ਨੇ ਮੈਨੂੰ ਹੁਕਮ ਲਾਤਾ ਵੀ ਲੜਨੀ ਹੈ। ਮੈਨੂੰ ਹੋਰ ਪਾਸਿਓਂ ਵੀ ਕਿਹਾ ਜਾ ਰਿਹਾ ਸੀ, ਸਰਕਾਰ ਜਿਹੜੀ ਇਸ ਵੇਲੇ ਉਹਨਾਂ ਵੱਲੋਂ ਵੀ ਕਿਹਾ ਜਾ ਰਿਹਾ ਸੀ, ਪਰ ਮੈਂ ਕਹਿੰਦਾ ਨਹੀਂ, ਇਸ ਟਾਈਮ ਤੇ ਨਹੀਂ ਮੈਂ ਛੱਡ ਸਕਦਾ, ਤੇ ਮੈਂ ਉਦੋਂ ਡਟ ਕੇ ਉੱਥੇ ਲੱਤ ਲਾਈ। ਪਰ ਮੈਂ ਉਸ ਤੋਂ ਬਾਅਦ ਮੈਂ ਇਹ ਸੋਚ ਲਿਆ ਵੀ ਮੇਰਾ ਇੱਥੇ ਨਹੀਂ ਸਹੀ ਜਗ੍ਹਾ, ਵੀ ਮੈਂ ਆਪਣੇ ਵਿਚਾਰ ਹੀ ਜਦੋਂ ਫਰਕ ਆ ਤੇ ਫਿਰ ਮੈਂ ਕਿਸ ਤਰ੍ਹਾਂ ਰਹਿ ਸਕਦਾ। ਤੇ ਮੈਂ
ਬਹੁਤ ਅੱਛੇ।
ਮੈਂ ਵੇਖੋ ਜੀ, ਮੈਂ ਅੰਮ੍ਰਿਤਸਰ ਕੰਮ ਕੀਤਾ, ਗਲੀ ਗਲੀ ਕੰਮ ਕੀਤਾ, ਮੈਂ ਸ਼ਹਿਰ ਦੀ ਪੋਲਿਟਿਕਸ ਅੰਮ੍ਰਿਤਸਰ ਦੀ ਕੀਤੀ ਹੈ, ਮੈਂ ਉੱਥੋਂ ਦਾ ਵਰਕਰ, ਮੈਂ ਉੱਥੇ ਹੀ ਰਹਿਣਾ ਤੇ ਅੰਮ੍ਰਿਤਸਰ ਦੇ ਵਿੱਚ ਗੁਰੂ ਨਗਰੀ ਤੇ ਪੰਜਾਬ ਦੀ ਕੰਮ ਕਰਾਂਗਾ, ਜਿੱਥੇ ਪਾਰਟੀ ਜਿਹੜੀ ਹੈ ਜੋ ਕੰਪੇਨ ਦੀ ਜੋ ਮਿਹਨਤ ਕਰਨ ਦੀ ਡਿਊਟੀ ਲਾਊ, ਪਰ ਮੈਂ ਅੰਮ੍ਰਿਤਸਰ ਵਾਸਤੇ ਜਿਹੜਾ ਉਹ ਗਿਆ ਤੇ ਅੰਮ੍ਰਿਤਸਰ ਹੀ ਰਹਿਣਾ।